ਖਤਮ ਕਰਨ ਵਾਸਤੇ ਪਚਵੰਜਾ ਸੰਨ ਚ ਵੀ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਸੀ।
ਹੂੰ।
ਉਸ ਤੋਂ ਬਾਅਦ ਅਠਾਸੀ ਲਾ ਲਓ, ਉਸ ਤੋਂ ਬਾਅਦ ਜਾਂ ਪੱਚੀ ਲਾ ਲਓ, ਲਗਾਤਾਰ ਹੀ ਚੱਲਦਾ ਕੰਮ।
ਹੂੰ।
ਕਣਕਾਂ ਬੀਜਣ ਦੇ ਜਿਹੜੇ ਬਾਹਰ ਹੀ ਬਾਹਰ ਰਹਿ ਗਏ, ਜਿਹੜੇ ਘਰ ਸੀਗੇ ਸਮਾਨ ਚੁੱਕ ਕੇ ਮਾੜਾ ਮੋਟਾ ਚਵਲ ਚਾਲ ਸਿਰ ਤੇ ਰੱਖ ਕੇ ਚਲ ਗਏ, ਉਹ ਸੱਖੀ 'ਚ ਜਾ ਕੇ ਤਰ ਗਏ।
ਅੱਛਾ।
ਇਤਨੇ ਵੀਰਾ ਧੱਕੇ ਧੋੜੇ ਖਾਦੇ ਜ਼ਿੰਦਗੀ 'ਚ, ਬੜੇ ਧੋਖੇ ਖਾਦੇ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਐਸੀ ਮਾਰ ਪਈ ਹੈ ਕਿ ਪੰਜਾਬ ਦੇ ਲੋਕ ਇਸ ਵੇਲੇ ਸਰਕਾਰਾਂ ਵੱਲ ਵੀ ਵੇਖ ਰਹੇ ਨੇ ਤੇ ਹੋਰ ਪੰਜਾਬੀਆਂ ਵੱਲ ਵੀ ਵੇਖ ਰਹੇ ਨੇ ਕਿ ਕੋਈ ਉਹਨਾਂ ਦੀ ਸਾਰ ਲਵੇ, ਪਰ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਮੰਨਣਾ ਕੁਛ ਅਲੱਗ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਫਲੱਡ ਆਏ ਨੇ, ਇਹ ਮੈਨ ਮੇਡ ਫਲੱਡ ਨੇ ਤੇ ਪੰਜਾਬ ਤੇ ਪੰਜਾਬੀ ਕੌਮ ਨੂੰ ਖਤਮ ਕਰਨ ਦੇ ਲਈ ਇਹਨਾਂ ਨੂੰ ਭੇਜਿਆ ਗਿਆ ਹੈ। ਦੱਸ ਦਈਏ ਕਿ ਇਤਿਹਾਸ ਦਾ ਹਵਾਲਾ ਦਿੰਦੇ ਹੋਏ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਬਹੁਤ ਹੀ ਕੌੜੇ ਸੱਚ ਬੋਲੇ ਨੇ ਅੱਜ। ਔਰ ਇਸ ਵੇਲੇ ਜੋ ਡੇਰਾ ਬਾਬਾ ਨਾਨਕ ਦੇ ਵਿੱਚ ਹਾਲਾਤ ਨੇ, ਲੋਕਾਂ ਦੇ ਘਰ ਜੋ ਨੇ ਉਹ ਟੁੱਟ ਚੁੱਕੇ ਨੇ ਜਾਂ ਮਿੱਟੀ ਦੇ ਵਿੱਚ ਮਿਲ ਚੁੱਕੇ ਨੇ, ਪਾਣੀ ਵਹਾ ਕੇ ਲੈ ਗਏ, ਡੰਗਰ ਪਸ਼ੂ ਮਰ ਚੁੱਕੇ ਨੇ ਔਰ ਫਿਰ ਵੀ ਉਹ ਆਪਣਾ ਸੱਚ ਬੋਲਣ ਤੋਂ ਨਹੀਂ ਡਰ ਰਹੇ। ਉਹ ਕਹਿ ਰਹੇ ਨੇ ਕਿ ਇਹ ਜੋ ਫਲੱਡ ਨੇ, ਇਹਨਾਂ ਨੂੰ ਮੈਨ ਮੇਡ ਹੈ, ਇਹਨਾਂ ਨੂੰ ਭੇਜਿਆ ਗਿਆ, ਇਹਨਾਂ ਨੂੰ ਬਣਾਇਆ ਗਿਆ ਹੈ ਤੇ ਰਣਜੀਤ ਸਾਗਰ ਡੈਮ ਡੈਮ ਦਾ ਕੰਮ ਦੱਸਦੇ ਹੋਏ ਉਹਨਾਂ ਨੇ ਆਪਣੀ ਭੜਾਸ ਅੱਜ ਕੱਢੀ ਹੈ। ਕੀ ਕਹਿੰਦੇ ਹੋਏ ਨਜ਼ਰ ਆਏ ਨੇ ਡੇਰਾ ਬਾਬਾ ਨਾਨਕ ਦੇ ਲੋਕ, ਆਓ ਤੁਹਾਨੂੰ ਦਿਖਾਉਂਦੇ ਹਾਂ।
ਮਾਤਾ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋਣੀ ਆ ਨੱਬੇ ਕੁ ਸਾਲ।
ਨੱਬੇ ਸਾਲ। ਤੁਹਾਡੀ ਅਹ, ਮਤਲਬ ਜ਼ਿੰਦਗੀ 'ਚ ਪਹਿਲਾਂ ਵੀ ਇਦਾਂ ਦੇ ਹੜ੍ਹ ਦੇਖੇ ਤੁਸੀਂ ਜਿੰਨਾ ਆਹ ਸੀ?
ਦੋ ਵੇਖੇ, ਦੋ ਪਹਿਲਾਂ ਤੇ ਤੀਜਾ ਇਹ ਆ।
ਦੋ ਕਿਹੜੇ ਕਿਹੜੇ ਸੀ ਪਹਿਲਾਂ?
ਇੱਕ ਅਠਾਸੀ ਚ ਆਇਆ ਸੀ, ਇੱਕ ਪਹਿਲਾਂ ਆਇਆ ਕਣਕਾਂ ਬੀਜਣ ਦੇ ਉਦੋਂ ਆਇਆ ਸੀ।
ਅੱਛਾ ਜੀ। ਅੱਛਾ ਜੀ।
ਕਣਕਾਂ ਬੀਜਣ ਦੇ ਜਿਹੜੇ ਬਾਹਰ ਹੀ ਬਾਹਰ ਰਹਿ ਗਏ, ਜਿਹੜੇ ਘਰ ਸੀਗੇ ਸਮਾਨ ਚੁੱਕ ਕੇ ਮਾੜਾ ਮੋਟਾ ਚਵਲ ਚਾਲ ਸਿਰ ਤੇ ਰੱਖ ਕੇ ਚਲ ਗਏ, ਉਹ ਸੱਖੀ 'ਚ ਜਾ ਕੇ ਤਰ ਗਏ।
ਅੱਛਾ।
ਇਤਨੇ ਵੀਰਾ ਧੱਕੇ ਧੋੜੇ ਖਾਦੇ ਜ਼ਿੰਦਗੀ 'ਚ, ਬੜੇ ਧੋਖੇ ਖਾਦੇ।
ਜ਼ਿਆਦਾ ਭਿਆਨਕ ਕਿਹੜਾ ਸੀਗਾ?
ਹਾਂਜੀ,
ਜ਼ਿਆਦਾ ਜਿਹੜਾ ਭਿਆਨਕ ਕਿਹੜਾ ਸੀਗਾ? ਜ਼ਿਆਦਾ ਜਿਹੜੀ ਮਾਰ ਕਿਹਨੇ ਕੀਤੀ, ਕਿਹੜੇ ਹੜ੍ਹ ਨੇ ਕੀਤੀ?
ਆਹ ਜਿਹੜਾ ਅਠਾਸੀ ਚ ਆਇਆ ਬਹੁਤ ਬੜਾ ਕੀਤਾ ਉਹਨੇ,
ਅੱਛਾ, ਅਠਾਸੀ ਜਿਹੜੀ ਉਹਨੇ ਕੀਤੀ। ਅੱਛਾ, ਲੋਕ ਕਹਿ ਰਹੇ ਵੀ ਇਹ ਜਿਹੜਾ ਹੁਣ ਆਇਆ ਦੋ ਹਜ਼ਾਰ ਪੱਚੀ ਦੇ ਵਿੱਚ, ਇਹਨੇ ਜ਼ਿਆਦਾ ਕੀਤਾ ਨੁਕਸਾਨ।
ਇਹਨੇ ਵੀ ਕੀਤਾ।
ਇਹਨੇ ਵੀ ਉਹਨਾਂ ਕੀਤਾ।
ਇਹਨਾਂ ਵੀਰਾ ਉੱਥੋਂ ਉੱਠ ਕੇ ਤੇ ਇੱਥੇ ਆ ਜੀਦਾ ਤੇ ਇੱਥੋਂ ਉੱਠ ਕੇ ਘਰ ਚਲ ਜੀਦਾ, ਅਸੀਂ ਕੀ ਕਰਨਾ।
ਹੂੰ। ਇਹ ਕਿਹੜਾ ਪਿੰਡ ਹੈ ਜੀ?
ਰਾਮ ਦਵਾਈ।
ਇਹ ਇਹ ਕਿੱਥੇ ਕੁ ਪੈਂਦਾ ਜੀ?
ਇਹ ਉਹਨਾਂ ਚੋਂ ਪਿੰਡ ਆ ਗੁਰਚਕਾਂ ਚੋਂ, ਗੁਰਚਕਾਂ ਚੋਂ ਰਾਮ ਦਵਾਈ ਆ।
ਅੱਛਾ ਜੀ। ਇਹ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਜੀ?
ਹਾਂਜੀ, ਬਾਰਡਰ ਤੇ ਆਪਾਂ ਉਹ ਗੁਰਜਕ ਉੱਥੋਂ ਪਾਣੀ ਪੈਣਾ ਪਿਆ ਸ਼ੁਰੂ ਹੋਇਆ ਸਾਨੂੰ, ਤੁਸੀਂ ਟੁੱਟੀ ਆ।
ਠੀਕ।
ਹਾਂ।
ਜ਼ਿਆਦਾ ਖਤਰਨਾਕ ਕਿਹੜਾ ਹੜ੍ਹ ਸੀ?
ਜ਼ਿਆਦਾ ਖਤਰਨਾਕ ਆ ਜਿਹੜਾ ਹੋਣਾ ਆ ਪੱਚੀ ਚ।
ਜਿਹੜਾ ਪੱਚੀ ਚ ਆ। ਹੂੰ। ਇਹ ਇਹਨੂੰ ਕੀ ਮੰਨਦੇ, ਮੈਨ ਮੇਡ ਆ ਜਾਂ ਫਿਰ ਕੁਦਰਤੀ ਆਫਤ ਆ?
ਨਹੀਂ ਜੀ, ਇਹ ਮੈਨਮੇਡ ਹੈ,
ਉਹ ਉਹ ਕਿੱਦਾਂ ਮੈਨ ਮੇਡ?
ਮੈਨ ਮੇਡ ਅਸੀਂ ਇਦਾਂ ਸਮਝਦੇ ਹਾਂ ਨਾ, ਅਸੀਂ ਜ਼ਿਮੀਂਦਾਰ ਆ, ਅਸੀਂ ਟਿਊਬਵੈੱਲ ਚਲਾਉਂਦੇ ਆ।
ਹੂੰ ਹੂੰ
ਜਦੋਂ ਟਿਊਬਵੈੱਲ ਦਾ ਅਗਲੇ ਬੰਨੇ ਅਸੀਂ ਬੰਨ ਲਾਉਂਦੇ ਆ ਨਾ, ਸਾਨੂੰ ਇਹ ਪਤਾ ਹੁੰਦਾ ਵੀ ਇਹ ਟਿਊਬਵੈੱਲ ਦਾ ਪਾਣੀ ਕਿੰਨੀ ਸਪੀਡ ਨਾਲ ਆਉਣਾ, ਕਿੰਨੀ ਛੁੱਟ ਚ ਆਉਣਾ, ਉਸੇ ਮੁਤਾਬਕ ਆਪਾਂ ਨੱਕਾ ਬੰਨ੍ਹਦੇ ਆ।
ਹੂੰ ਹੂੰ
ਇਹ ਡੈਮ ਨਾ ਇਸੇ ਕਰਕੇ ਬਣਾਏ ਨੇ ਨਾ, ਪਾਣੀ ਦੀ ਰੋਕਥਾਮ ਵਾਸਤੇ, ਜਿੰਨੀ ਜ਼ਰੂਰਤ ਹੈ ਉਹਨਾਂ ਰੋਕ ਲਓ।
ਹੂੰ ਹਾਂਜੀ।
ਜਦੋਂ ਪਿੱਛੋਂ ਤੁਹਾਨੂੰ ਪਤਾ ਖਬਰ ਆਉਣ ਡਈ ਆ ਵੀ ਬਾਰਿਸ਼ ਪੈ ਰਹੀ, ਬੱਦਲ ਫਟਣ ਡੇ ਹਿਮਾਚਲ 'ਚ, ਪਹਾੜ ਤੋਂ ਚੀਜ਼ ਜਿਹੜੀ ਨੀਵੇਂ ਵੱਲ ਨੂੰ ਆਉਣੀ ਆ।
ਹਾਂਜੀ। ਹਾਂਜੀ।
ਜਦੋਂ ਇਹ ਡੈਮਾਂ ਦਾ ਸਤਰ ਵਧਣ ਲੱਗਦਾ, ਉਦੋਂ ਕਿਉਂ ਨਹੀਂ ਦਰਿਆਵਾਂ ਦੇ ਉੱਤੇ ਡੈਮਾਂ ਦੇ ਅਫਸਰ ਬਹਿ ਕੇ ਤੇ ਪਾਣੀ ਨੂੰ ਕੰਟਰੋਲ ਕਰਦੇ ਵੀ ਪਾਣੀ ਉਹਨਾਂ ਨਾਲ ਕੱਢੀ ਜਾਓ ਜਿੰਨਾ ਪਿੱਛੋਂ ਆਈ ਜਾਂਦਾ?
ਹੂੰ
ਜਦੋਂ ਓਵਰਫਲੋ ਹੋ ਜਾਂਦਾ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ, ਜਦੋਂ ਉਦੋਂ ਫਲੱਡ ਗੇਟ ਟੁੱਟਣ ਲੱਗਦੇ ਆ, ਉਦੋਂ ਫਲੱਡ ਗੇਟ ਖੋਲ ਦਿੰਦੇ ਜਾਂ ਟੁੱਟ ਜਾਂਦੇ ਨੇ।
ਹੂੰ
ਇਹਦਾ ਮਤਲਬ ਕਿ ਆਪਾਂ ਕੀ ਕਹੀਏ ਇਹਨੂੰ ਵੀ ਇਹ ਜਾਣ ਕੇ ਆ ਕਿ ਨਹੀਂ ਜਾਣ ਕੇ ਆ?
ਹੂੰ ਹੂੰ।
ਇੱਕ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਡੈਮ ਬਣਾਏ ਨੇ, ਕਿਉਂ ਨਹੀਂ ਉਹਨੂੰ ਸਮੇਂ-ਸਮੇਂ ਨਾਲ ਕੰਟਰੋਲ ਕਰਦੇ?
ਫਲੱਡ ਗੇਟ ਟੁੱਟਦੇ ਆ ਜਾਂ ਤੋੜਦੇ ਆ ਜੀ ਇਹ?
ਨਹੀਂ ਜੀ, ਫਲੱਡ ਗੇਟ ਪਹਿਲੋਂ ਤਾਂ ਖੋਲੇ, ਜਦੋਂ ਫਿਰ ਜ਼ਿਆਦਾ ਹੀ ਫਲੱਡਾਂ ਨੇ ਵੀ ਕੰਟਰੋਲ ਖੋਲਣ ਦੇ ਨਾਲ ਨਹੀਂ ਹੋਇਆ, ਫਿਰ ਫਲੱਡ ਗੇਟ ਵੀ ਰੁੜ ਗਏ। ਕਿ ਜੇ ਪਹਿਲੋਂ ਹੀ ਉਹਨੂੰ ਉਹਨੂੰ ਮੇਨ ਜਿਹੜਾ ਉਹਨੂੰ ਜਿਹੜੀ ਉਹਦਾ ਉਹਦਾ ਪ੍ਰੋਸੀਜਰ ਆ, ਜੇ ਉਹਦੇ ਪ੍ਰੋਸੀਜਰ ਦੇ ਨਾਲ ਉਹਨੂੰ ਚਲਾਉਂਦੇ ਤੇ ਕਿਵੇਂ ਪਾਣੀ ਆਉਂਦੇ, ਕਿਵੇਂ ਫਸਲਾਂ ਦਰਿਆ ਨਾਲ ਦਰਿਆਵਾਂ 'ਚ ਪਾਣੀ ਛੱਡਦੇ। ਦਰਿਆ ਸਾਡੇ ਥੋੜੇ ਨੇ ਗਾਂਹ ਜਾਂਦੇ ਜਿਹੜੇ ਪਾਕਿਸਤਾਨ ਗਾਂਹ ਕ੍ਰਾਸ ਕਰ ਜਾਂਦੇ ਨੇ, ਹਨਾ। ਫਿਰ।